ਵਾਹਿਗੁਰੂ ਜੀਰਾਂ ਬਾਸਵਾਵਾ ਆਕੋ ਜੀ ਪਰਦੇ ਇਸ ਪੰਥਕ 71 ਪਾਤੇ ਜਜ ਹੈਡ ਲਿਖੇ ਮਤੇ ਜਿਹੜੇ ਆਹ ਉਹ ਸੰਗਤ ਦੇ ਰੂਪ ਰੂਪ ਕੀਤਾ ਜਾਣਗੇ ਤੇ ਸੰਗਤ ਵੱਲੋਂ ਜਰਗਾਂਵਰ ਦੇ ਹੋਂਦ ਦੇ ਵਿੱਚ ਇਸ ਪ੍ਰਵਾਨ ਦੀ ਰੁਕੀ ਜਾਵੇ ਸૌ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਿਆਦਵੀ ਦੇ ਮੋਤੇ ਦੇ ਉੱਤੇ ਜੋ ਮਤਾ ਕਿ ਲੰਮੇ ਸਮੇਂ ਤੋਂ ਪੰਜਾਬ ਵਿੱਚ ਗੁਰੂ ਗੰਗ ਸਾਹਿਬ ਜੀ ਦੇ ਸਰੂਪਾਂ ਦੀਆਂ ਹੋਰ ਵੀ ਆਪਣੀਆਂ ਹੋ ਰਹੀਆਂ ਹਨ ਜੋ ਕਿ ਬਹੁਤ ਹੀ ਮੰਦਭਗਿਆਨ ਪਿਛਲੇ ਬੰਨੇ ਵਿੱਚ ਹੋਈਆਂ ਵਿਅਕਤੀਆਂ ਦੇ ਇਨਸਾਫ ਦੇ ਨਾਂ ਤੇ ਦੋ ਸਰਕਾਰਾਂ ਬਣੀਆਂ ਉਹਨਾਂ ਦੋਹਾਂ ਸਰਕਾਰਾਂ ਨੇ ਵੀ ਇਨਸਾਫ ਦੇ ਨਾਮ ਦੇ ਨਾਂ ਤੇ ਕੌਮ ਨਾਲ ਵੱਡਾ ਧੋਖਾ ਕੀਤਾ ਹੈ ਅਸੀਂ ਸਰਕਾਰ ਨੂੰ ਸਖਤ ਤੌਰ ਤੇ ਨਾ ਮੰਦੇ ਹਾਂ ਕਿ ਬਿਆਨਬੀ ਦੇ ਮੋਢਿਆਂ ਤੇ ਸਖਤ ਤੋਂ ਸਖਤ ਕਾਨੂੰਨ ਬਣਾਇਆ ਜਾਵੇ ਅਤੇ ਦੋਸ਼ੀਆਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਜੋ ਫਿਰ ਕੌਮ ਨੂੰ ਗੁਰੂਗੱਜ ਸਾਡੇ ਪਾਵਨ ਸਰੂਪਾਂ ਦੀ ਅਫੇਲ ਦੀ ਹਦਾ ਇਨਸਾਫ ਹਮੇਸ਼ਾ ਕੇ ਅਦੇ ਭਵਿੱਖ ਵਿੱਚ ਮੁੜ ਕੇ ਇਹੋ ਜਿਹੇ ਹਮਨ ਮਾੜੀਆਂ ਘਟਨਾਵਾਂ ਨਾ ਵਾਪਰਨ। ਵੋਟੋ ਸੋਹਣ ਹਾਂ। ਅੱਲਾਹ ਜ਼ਿਬਾਨ। ਪਿਛਲੇ ਕੋਈ ਇਤਹਾਕਿਆਂ ਤੋਂ ਬੰਦੀ ਸਿੰਘ ਆਪਣੀਆਂ ਕਾਨੂੰਨੀ ਸਜਾਵਾਂ ਪੂਰੀਆਂ ਕਰ ਚੁੱਕੇ ਹਨ। ਪਰ ਉਹਨਾਂ ਨੂੰ ਯਾਦ ਹੀ ਕੀਤਾ ਜਾ ਰਿਹਾ ਜਨਮ ਕਟਾਰਾ ਵੱਲੋਂ ਤੁਨਹਾਰਾ ਫਰਾਂਚ ਜਿਹਦੇ 550 ਦਾ ਸਤਾਰਕੀ ਦੇ ਮੌਕੇ ਤੇ ਵੀ ਸਿਖਾ ਨਾਲ ਨੇ ਵਾਅਦਾ ਕੀਤਾ ਗਿਆ ਪਰੰਤੂ ਸਰਕਾਰ ਉਸ ਤੋਂ ਵੀ ਮੁਕਰ ਗਈ ਇਸ ਮੁੱਦੇ ਤੇ ਅਸੀਂ ਸਰਕਾਰ ਕੋਲੋਂ ਕੋਈ ਦਇਆ ਜਾਂ ਰਹਿਮ ਨਹੀਂ ਮੰਗਦੇ ਬਲਕਿ ਮਨੁੱਖੀ ਹੱਕ ਮੰਗਦੇ ਆ ਅਸੀਂ ਸਰਕਾਰ ਨੂੰ ਸਖਤ ਵਾਨੀ ਦੰਦੇ ਹਾਂ

ਇਸ ਦੀਆਂ ਬਹੁਤ ਬਾਰੀਆਂ ਜ਼ਿੰਮੇਵਾਰੀਆਂ ਹਨ ਜਿਵੇਂ ਕਿ ਸਿੱਖ ਕੋਲ ਤੋਂ ਘਰ ਘਰ ਜਾ ਕੇ ਉਹ ਬਾਗ ਸੇਵਾ ਸੰਭਾਲ ਕਰਨੀ ਸਿੱਖ ਮਿਲਦ ਤੋਂ ਅਤੇ ਸਾਹਿਤਕ ਸੰਬੰਧ ਦਾ ਆਗਿਆ ਦਾ ਚੋਕ ਪ੍ਰਬੰਧ ਕਰਨਾ ਅਤੇ ਸਕਦਾ ਵਿੱਚ ਗੁਰੂ ਕਾਮਾ ਦਾ ਮੰਤ ਤੇ ਗੁਰਮਤ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ ਜਿਸ ਤੇ ਤਾਂ ਕਿ ਵਿੱਚ ਮਨੂਵ ਦਾ ਸਮੇਂ ਵਿੱਚ ਬਹੁਤ ਨਿਗਾਰ ਬੇਖਿਆ ਗਿਆ ਹੈ ਜਿਸ ਦਾ ਕਾਰਨ ਪਿਛਲੇ 13 ਸਾਲਾਂ ਤੋਂ ਸਰਕਾਰ ਦੀ ਨਜ਼ਰਅੰਦਾਜ਼ੀ ਇੱਕ ਕਾਵੜ ਤੇ ਨਤਾਪਕ ਪਾਲਵ ਦੀ ਮਿਲੀ ਭੋਤ ਕਾਰਨ ਚੋਣਾ ਨਾ ਕਰਉਣਾ ਹੈ ਜਦ ਕਿ ਤੈ ਸਮੇਂ ਮੁਤਾਬਕ ਕਮਿਟੀ ਦੇ ਚੋਣਾ ਹਰ 5 ਸਾਲ ਬਾਅਦ ਹੋਣੀਆਂ ਕਿਰਤਾਤ ਹਨ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਕਮੇਟੀ ਦਾ ਗੁਣਾ ਕਰਵਾਇਆ ਜਾਵੇ ਤਾਂ ਜੋ ਇਸ ਸਰਸਤਾ ਤੋਂ ਪਰਵਾਹ ਨਾ ਜੂਰੋ ਸੋਹਣੇ ਬਸਿਕਾ ਦੇ ਹੱਥਾਂ ਦੇ ਵਿੱਚ ਆਪਕੇ ਬੋਲ ਕਰੋ ਸੋਹਾ ਮਤਾਨ ਨੰਬਰ 4 ਨਸ਼ਿਆਂ ਦੇ ਪਾਲਣ ਵਿੱਚ ਕਈ ਪੰਜਾਬ ਉਹਨਾਂ ਦੀ ਤਰ੍ਹਾਂ ਵਾਲਾ ਸਰਕਾਰਾਂ ਦੀ ਮਿਲਿ ਕੁਕਤ ਨਾਲ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਲਈ ਵੱਡੇ ਪੱਧਰ ਤੇ ਮਸਿਆ ਵਰਤ ਕੇ ਜਾ ਰਿਹਾ ਹੈ ਦੂਜੇ ਪਾਸੇ ਨਸ਼ਿਆਂ ਦੇ ਰੋਗ ਤੋਂ ਕੰਨ ਵਾਲੇ ਭਾਈ ਅੰਮ੍ਰਿਤਾਂ ਇਹ ਮਾਰਗੇ ਸੇ ਇੱਕ ਨੌਜਵਾਨ ਜੋ ਖਾਸਾ ਵਧੀਆ ਨਾ ਨੋਂ ਨੂੰ ਨਸ਼ੇ ਤੋਂ ਆਵੇ ਤੂ ਕਿ ਤੜਕੇ ਦਾ ਪਾਸ਼ਾ ਦੇ ਬਖਸ਼ਿਸ਼ ਖੰਡੇ ਦੀ ਬਾਹਰ

اثردار چکے گئے کسانی کا اہم کردہ ہوا سمو کسان جتنے ਇਸ ਸਵਾਨ ਮੌਕੇ ਸਮੇਂ ਸਰਕਾਰ ਵੱਲੋਂ ਕੰਡੀਆਂ ਜਾਂ ਟੋਕੀਆਂ ਕਸਨ ਮੰਗਾਂ ਨੂੰ ਲਾਗੂ ਨਾ ਕਰਨ ਦੀ ਨੀਤੀ ਤੇ ਆਲੋਚਨਾ ਕਰਦਾ ਹੋਇਆ ਸ਼ੰਭੂ ਅਤੇ ਖਦਾਈ ਬਾਦਰਾ ਹੋਂਦ ਤੇ ਦਿੱਲੀ ਜਾਣ ਵਾਸਤੇ ਰਸਤੇ ਹੁੰਦੇ ਸਰਕਾਰ ਵੱਲੋਂ ਪਾਈਆਂ ਗਈਆਂ ਬੰਦੀਆਂ ਨੂੰ ਹਟਾਉਣ ਅਤੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨ ਦੀ ਮੰਗ ਕਰਦਾ ਹਾਂ ਨਹੀਂ ਤਾਂ ਇਹ ਸੰਘਰਸ਼ ਹੋਰ ਪ੍ਰਚਲਿਤ ਹੋ ਜਾਵੇਗਾ ਬੋਲਣ ਸੋਹਣਾ ਸ਼ੀਮਾ ਮਾਤਾ ਜਿਹੜਾ ਕਿ ਭਾਈ ਸਰ ਭਾਈ ਪ੍ਰਚਾਰ ਸਿਕਰ ਅਤੇ ਸਾਥੀ ਸਭਾ ਦੇ ਕੰਨਾਂ ਵਿੱਚ ਪਹੁੰਚ ਤੇ ਵਿੱਚ ਹੈ ਪੰਜਾਬ ਤੇ ਕੇਂਦਰ ਸਰਕਾਰ ਨੂੰ ਇਹ ਸੰਬੰਧਕ ਇਕਾਟਵੋਂ ਸਰ ਉੱਤੇ ਕਾਹਨੀ ਹੋਈ ਜਾਂਦੀ ਹੈ ਕਿ ਭਾਈ ਮਾਤਾ ਨੂੰ ਲੋਕਾਂ ਨੂੰ ਜਿੱਥੇ ਗੈਰ ਹੱਤਵੇਂ ਨੂੰ ਰੱਖਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਤੇ ਗੈਰ ਕਾਨੂੰਨੀ ਤਲਕੇ ਨਾਲ ਲਾਈ ਗਈ ਐਨਐਸਐਸ ਸਮੇਤ ਬਾਕੀ ਕੇਸਾਂ ਨੂੰ ਤਰਤਰਾਤ ਕੀਤਾ ਜਾਵੇ ਅਤੇ ਉਹਨਾਂ ਨੂੰ ਤੁਰੰਤ ਰਿਹਾਅ ਕੀਤਾ ਜਾਵੇ ਜੇਕਰ ਸਰਕਾਰ ਵੱਲੋਂ ਉਹਨਾਂ ਨੂੰ ਅਤੇ ਬਾਕੀ ਸੰਗਰ ਨੂੰ

ਹਮ ਤਾਂ ਕਪਤਾਨਾਂ ਦੇ ਮੱਥੇ ਜਨਾਂ ਦੇ ਵਿੱਚੋਂ ਸਭ ਤੋਂ ਐਹਮ ਖਾਤਾ ਉਹਨਾਂ ਪੰਨੀ ਸਿੰਘਾਂ ਨੂੰ ਰਿਹਾਈ ਲਈ ਹੈ ਆਲਾਂਗੇ ਸਾਡੇ ਕਈ ਬੰਦੀ ਸਿੰਘ ਜਿਹੜੇ ਨੇ ਜਿਨ੍ਹਾਂ ਨੇ ਇਸ ਤੋਂ ਦੇ ਕੋਨੂੰ ਦੇ ਵਿਰੋਧ ਤੋਂ ਵੀ ਜੜੀਆਂ ਸਜ਼ਾਵਾਂ ਪੂਰੀ ਕਰ ਲਈਆਂ ਨੇ ਉਹਨਾਂ ਨੂੰ ਰਹਾਅ ਕੀਤਾ ਜਾਵੇਗਾ ਦੂਜੇ ਪਾਸੇ ਪਾਕਪਾਨਿਆ ਆਸਰਾ ਸਭ ਤੋਂ ਔਕਾਤ ਨੂੰ ਉਹਨਾਂ ਨੂੰ 5-5 ਸਾਲ ਬਾਅਦ ਕਿਹੜੀ ਇੱਕ ਉੱਪਰ ਕਹਿ ਦੱਬਿਆ ਆ ਗਿਆ ਉਹਨਾਂ ਨੂੰ ਹਾਸਪਤਾ ਜਾਦੇ ਆ। ਇਹ ਸਰਕਾਰ ਦੀ ਧੱਕੇਸ਼ਾਹੀ ਹੈ। ਪਰ ਸਾਡਾ ਸਿਮਰ ਦੀ ਚੜ੍ਹਦੀ ਗੱਲਾ ਕਿ ਅਸੀਂ ਇੱਕ ਵਾਰ ਜਿੰਗ ਸੈਭਾ ਪ੍ਰੋਜੈਕਟਾਂ ਦੀ ਹਵਾਵਾਂ ਵਿੱਚ ਦੇਖਿਆ ਥੋੜਾ ਜਿਹਾ ਕੇ ਦੌਰਾਨ ਉਹਨਾਂ ਨੂੰ ਇਹ ਆ ਕਿ ਸਾਨੂੰ ਇਹ ਪਤਾ ਲੱਗਾ ਕਿ ਸਰਕਾਰ ਇੱਕ ਤੇਜ਼ ਤੌਰ ਤੇ ਕੋਈ ਹੋਰ ਕੰਮ ਚਾਹੁੰਦੀ ਹੈ। ਉਹਨਾਂ ਦਾ ਜਵਾਬ ਸੀ ਇਹਨੇ ਕੰਮ ਕਿਹਾ ਇਹਨੂੰ ਅੱਧਾ ਤੋੜ ਲੈ ਕੇ ਕੀ ਬਣਦੀ ਹੈ। ਉਹ ਗੁਰ ਕਸਿਮਾਂ ਦੇ ਚੜ੍ਹਦੇ ਵਾਲਾ ਕਿ ਜਿੰਨਾ ਮਾਝੇ ਜੋੜੇ ਖਤਲ ਕਰਦਾ ਨਾ ਜਿੰਨਾ ਮਾਝੇ ਉਹਨਾਂ ਬੰਦੀ ਸਿੰਘਾਂ ਨੂੰ ਕਾਲ ਕੌਣ ਦੇ ਵਿੱਚ ਕਾਂ ਕਰਕੇ ਆਪਰੇ ਹਨ ਉਹ ਸੰਗਤ ਲਗਉ ਸੰਸਥਾਨ ਦੇ ਉਹਦੇ ਉਹਦੇ ਤੇ ਇਹਦਾ ਨੂਰ ਦਾਸਾ ਇਹ ਉਹ ਚੜ੍ਹਦੀ ਕਲਾ ਦੇ ਵਿੱਚ ਜੀ ਅਸੀਂ ਉਹਨਾਂ ਬੰਦੀ ਸਿੰਘਾਂ ਦੇ ਲਈ ਉਹਨਾਂ ਬੰਦੀ ਸਿੰਘਾਂ ਲਈ ਤਾਮ ਦੇ ਬੰਦੀ ਆਪਣਾ ਕਬਜ਼ਾ ਆ ਇਹ ਅਸੀਂ ਉਹਨਾਂ ਬੰਦੀ ਸਿੰਘਾਂ ਦੇ ਉਹ ਹਾਈ ਟਾਈਮ ਸੰਦਰਸ਼ਾ ਆਗਾਜ਼ ਕਰਕੇ